ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੂਡ ਬਾਲ ਹੈ। ਪੰਜਾਬ ਦੇਸ਼, ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜਾ ਹੈ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜ੍ਹਾ। ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ, ਅੱਠ ਹਜ਼ਾਰ ਕਰੋੜ ਆਰਡੀਐਫ ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, ਵੀਹ ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ, ਸੋ ਰਾਸ਼ਨ ਪਾਣੀ ਦੇਣ। ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ ਵੀਹ ਵੀਹ ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।